ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗਂਗੂ ਪਾਪੀ ਥਾਣੇ ਮੋਰਿੰਡੇ ਜਾ ਕੇ ਚੁਗਲੀ ਕਰ ਦਿੰਦਾ ਕਿ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਮੇਰੇ ਘਰ ਲੁਕੇ ਐ, ਤਾਂ ਉਦੋਂ ਇੱਕ ਲਾਹਣਤਾਂ ਬਣਦੀਆਂ ਨੇ ਉਹਨੂੰ, ਜਿਹੜੇ ਕਿ ਰਹਿੰਦੀ ਦੁਨੀਆ ਤੱਕ ਪੈਣਗੀਆਂ। ਉਹਨੇ ਨਮਕ ਹਰਾਮ ਕੀਤਾ ਸੀ ਖਾ ਕੇ।
ਐਵੇਂ ਗਂਗੂ ਐਵੇਂ ਕਰਦਾ ਸ਼ੈਤਾਨੀਆਂ, ਅਸੀਂ ਬੁੱਝ ਗਏ ਆਂ ਸਭ ਬੇਈਮਾਨੀਆਂ। ਐਵੇਂ ਕਰਦਾ ਏ ਗਂਗੂਆ ਸ਼ੈਤਾਨੀਆਂ, ਵੇ ਅਸੀਂ ਬੁੱਝ ਗਏ ਆਂ ਸਭ ਬੇਈਮਾਨੀਆਂ। ਦੇਖ ਮਾਇਆ ਤੂੰ ਡੁਲਾਈ ਫਿਰੇ ਚਿੱਤ ਨੂੰ, ਕੋਈ ਵਿਸ਼ਵਾਸ ਨਾ ਕਰੂ। ਲਾਲ ਗੁਰੂ ਦੇ ਫੜਾ ਤੇ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਲਾਲ ਗੁਰੂ ਦੇ ਫੜਾ ਤੇ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਵੇ ਅੱਲਾ ਤੈਨੂੰ ਮਾਫ ਨਾ ਕਰੂ। ਖਾ ਕੇ ਲੂਣ ਸਾਡਾ ਕਰਦਾ ਹਰਾਮ ਤੂੰ, ਝੂਠ ਬੋਲੀ ਜਾਂਦਾ ਕਾਹਤੋਂ ਸ਼ਰੇਆਮ ਤੂੰ। ਖਾ ਕੇ ਲੂਣ ਸਾਡਾ ਕਰਦਾ ਹਰਾਮ ਤੂੰ, ਝੂਠ ਬੋਲੀ ਜਾਂਦਾ ਕਾਹਤੋਂ ਸ਼ਰੇਆਮ ਤੂੰ। ਕੀ ਪਤਾ ਸੀ ਬੁਲਾ ਕੇ ਘਰ ਆਪਣੇ ਮਨ ਤੇਰਾ ਘਾੜ ਤਾਂ ਕੜੂ। ਲਾਲ ਗੁਰੂ ਦੇ ਫੜਾ ਤੇ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਲਾਲ ਗੁਰੂ ਦੇ ਫੜਾ ਤੇ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਵੇ ਅੱਲਾ ਤੈਨੂੰ ਮਾਫ ਨਾ ਕਰੂ। ਆ ਕੇ ਪੁਲਿਸ ਨੇ ਲਾਈਆਂ ਹੱਥ ਕੜੀਆਂ, ਜਿੰਦਾਂ ਨਿੱਕੀਆਂ ਮੁਸੀਬਤਾਂ ਨੇ ਬੜੀਆਂ। ਆ ਕੇ ਪੁਲਿਸ ਨੇ ਲਾਈਆਂ ਹੱਥ ਕੜੀਆਂ, ਜਿੰਦਾਂ ਨਿੱਕੀਆਂ ਮੁਸੀਬਤਾਂ ਨੇ ਬੜੀਆਂ। ਪੈਰ ਨਿੱਕੇ ਨਿੱਕੇ ਬੇੜੀਆਂ 'ਚ ਜਾਕੜੇ, ਠੰਡ 'ਚ ਸਰੀਰ ਵੀ ਠਰੂ। ਲਾਲ ਗੁਰੂ ਦੇ ਫੜਾਏ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਲਾਲ ਗੁਰੂ ਦੇ ਫੜਾਏ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਵੇ ਅੱਲਾ ਤੈਨੂੰ ਮਾਫ ਨਾ ਕਰੂ। ਲਾਲ ਗੁਰੂ ਦੇ ਏਦਾਂ ਤਾਂ ਨੀ ਡੋਲਦੇ, ਕਾਲੇ ਮੋੜ ਹੋਰੀ ਵਾਹਿਗੁਰੂ ਬੋਲਦੇ। ਲਾਲ ਗੁਰੂ ਦੇ ਏਦਾਂ ਤਾਂ ਨੀ ਡੋਲਦੇ, ਕਾਲੇ ਮੋੜ ਹੋਰੀ ਵਾਹਿਗੁਰੂ ਬੋਲਦੇ। ਰਹਿੰਦੀ ਦੁਨੀਆ ਤੇ ਲਾਹਣਤਾਂ ਨੇ ਪੈਂਦੀਆਂ, ਮਾਨ ਆ ਗਵਾਹੀ ਵੀ ਭਰੂ।
ਲਾਲ ਗੁਰੂ ਦੇ ਫੜਾ ਤੇ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਲਾਲ ਗੁਰੂ ਦੇ ਫੜਾਏ ਵਿੱਚ ਲਾਲਚ ਦੇ, ਅੱਲਾ ਤੈਨੂੰ ਮਾਫ ਨਾ ਕਰੂ। ਵੇ ਅੱਲਾ ਤੈਨੂੰ ਮਾਫ ਨਾ ਕਰੂ।